ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਧ ਸੰਗਤ ਜੀ, ਪਿਛਲੇ ਪ੍ਰਸੰਗ ਵਿੱਚ ਤੁਸਾਂ ਨੇ ਸਰਵਣ ਕੀਤਾ ਕਿ ਭਾਈ ਗੁਲਾਬੇ ਨੂੰ ਜਦੋਂ ਦਾ ਪਤਾ ਲੱਗਾ ਸੀ ਕਿ ਪੂਰਨ ਮਸੰਦ ਨੂੰ ਮੁਗਲਾਂ ਨੇ ਫੜ ਲਿਆ ਤੇ ਉਹਨੂੰ ਤਰ੍ਹਾਂ ਤਰ੍ਹਾਂ ਦੇ ਤਸੀਹੇ ਦੇ ਰਹੇ ਹਨ ਤਾਂ ਕਿ ਉਹ ਗੁਰੂ ਸਾਹਿਬ ਜੀ ਦਾ ਥਾਂ ਟਿਕਾਣਾ ਦੱਸ ਦੇਵੇ, ਤਾਂ ਗੁਲਾਬੇ ਨੂੰ ਲੱਗਾ ਕਿ ਗੁਰੂ ਸਾਹਿਬ ਜੀ ਤਾਂ ਉਸਦੇ ਘਰ ਹਨ। ਜੇ ਮੁਗਲਾਂ ਨੂੰ ਪੂਰਨ ਨੇ ਦੱਸ ਦਿੱਤਾ ਤਾਂ ਮੁਗਲ ਉਸ ਨੂੰ ਨਹੀਂ ਛੱਡਣਗੇ। ਉਹ ਗੁਰੂ ਸਾਹਿਬ ਜੀ ਅੱਗੇ ਬੇਨਤੀ ਕਰ ਰਿਹਾ ਸੀ ਕਿ ਗੁਰੂ ਸਾਹਿਬ ਜੀ, ਜੇ ਤੁਹਾਨੂੰ ਮੁਗਲਾਂ ਨੇ ਮੇਰੇ ਘਰੋਂ ਗ੍ਰਿਫਤਾਰ ਕਰ ਲਿਆ, ਫੜ ਲਿਆ, ਤਾਂ ਮੇਰਾ ਤਾਂ ਬਹੁਤ ਬੁਰਾ ਹਾਲ ਕਰਨਗੇ। ਇਸ ਤੋਂ ਅੱਗੇ ਅੱਜ ਦਾ ਪ੍ਰਸੰਗ ਸਰਵਣ ਕਰਦੇ ਹਾਂ। ਭਾਈ ਗੁਲਾਬੇ ਮਸੰਦ ਦਾ ਦਿਲ ਹਿੱਲ ਗਿਆ। ਉਹ ਦਿਲ ਤੇ ਕਾਬੂ ਨਾ ਪਾ ਸਕਿਆ। ਉਹ ਤਾਂ ਭੌਂ ਉੱਤੇ ਲੱਥਿਆ ਜਾਣ ਲੱਗਾ। ਉਹ ਤਰਲੇ ਲੈ ਰਿਹਾ ਸੀ ਕਿ ਨਬੀ ਖਾਂ ਘਰ ਆ ਗਿਆ। ਉਸਨੇ ਜਦੋਂ ਗੁਲਾਬੇ ਦਾ ਦਿਲ ਡੋਲਿਆ ਦੇਖਿਆ ਤਾਂ ਬੜਾ ਹੈਰਾਨ ਹੋਇਆ। ਕਿਉਂ ਭਾਈ? ਨਬੀ ਖਾਂ ਨੇ ਗੁਲਾਬੇ ਨੂੰ ਪੁੱਛਿਆ, ਐਨਾ ਕਿਉਂ ਘਾਬਰਦਾ ਏਂ? ਗੁਰੂ ਮਹਾਰਾਜ ਜੀ ਨੂੰ ਅਸੀਂ ਆਪਣੇ ਘਰ ਲੈ ਜਾਂਦੇ ਹਾਂ, ਸਿਰਫ ਇੱਕ ਕੰਮ ਕੀਤਾ ਜਾਏ। ਉਹ ਕਿਹੜਾ? ਭਾਈ ਮਾਨ ਸਿੰਘ ਨੇ ਅੱਗੇ ਹੋ ਕੇ ਨਬੀ ਖਾਂ ਕੋਲੋਂ ਪੁੱਛਿਆ। ਗੁਰੂ ਮਹਾਰਾਜ ਆਪਣੇ ਵਸਤਰ ਨੀਲੇ ਰੰਗ ਲੈਣ, ਜੈਸਾ ਕਿ uch de peer ਦਾ ਲਿਬਾਸ ਹੁੰਦਾ। ਅਸੀਂ uch de peer ਬਣਾ ਲੈਨੇ ਆ ਨੀਲੇ ਵਸਤਰ। ਗੁਲਾਬਾ ਇੱਕਦਮ ਬੋਲ ਪਿਆ, ਹਾਂ, ਇਹ ਤਾਂ ਸੌਖਾ ਏ। ਕਿਵੇਂ? ਇੱਕ ਮਾਈ ਸਤਿਗੁਰੂ ਮਹਾਰਾਜ ਨੂੰ ਖੱਦਰ ਦੇ ਵਸਤਰ ਦੇ ਕੇ ਗਈ ਆ, ਉਹ ਹੀ ਕੋਰੇ ਰੰਗੇ ਜਾਣ। ਕੌਣ ਰੰਗੇਗਾ? ਘਰ ਦੇ ਨਾਲ ਹੀ ਲਲਾਰੀ ਹਨ। ਉਸ ਨੂੰ ਆਖੋ, ਮੈਂ ਹੁਣੇ ਆਖਦਾ। ਐ ਆਖ ਕੇ ਗੁਲਾਬਾ ਆਪਣੇ ਘਰ ਦੀ ਛੱਤ ਉੱਪਰ ਗਿਆ ਤੇ ਗੁਆਂਢੀਆਂ ਨੂੰ ਆਖਣ ਲੱਗਾ, ਦੇਖੋ ਭਰਾ, ਨੀਲੇ ਰੰਗ ਦੀ ਮੱਟੀ ਚਾੜੋ। ਕਿਉਂ? ਉਸਨੇ ਪੁੱਛਿਆ। ਲੀੜੇ ਰੰਗਣੇ ਹਨ, ਸੋਨੇ ਦੀ ਮੋਹਰ ਮਿਲੇਗੀ। ਸੋਨੇ ਦੀ ਮੋਹਰ? ਫਿਰ ਤਾਂ ਮੈਂ ਹੁਣੇ ਰੰਗ ਚਾੜ ਦਿੰਦਾ ਹਾਂ। ਮੇਰੇ ਧੰਨ ਭਾਗ ਜੇ ਸੋਨੇ ਦੀ ਮੋਹਰ ਮਿਲੇ। ਕਿੰਨੇ ਕੱਪੜੇ ਹੋਣਗੇ? ਇੱਕ ਮੱਟੀ ਦਾ ਹੀ ਇਕਰਾਰ ਹੈ। ਉਹ ਆਖੀ ਗਿਆ ਤੇ ਸੋਚੀ ਪੈ ਗਿਆ, ਐਸੇ ਲੀੜਿਆਂ ਦੀ ਕੀ ਲੋੜ ਪੈ ਗਈ? ਪਰ ਸੋਨੇ ਦੀ ਮੋਹਰ ਨੇ ਉਸ ਦਾ ਮੂੰਹ ਬੰਦ ਕਰ ਦਿੱਤਾ। ਬਸਤਰ ਨੀਲੇ ਰੰਗੇ ਗਏ। ਸਤਿਗੁਰੂ ਜੀ ਨੇ ਪਹਿਨ ਲਏ ਤੇ ਗੁਰੂ ਜੀ ਦਾ ਭੇਸ ਐਸਾ ਹੋ ਗਿਆ ਜੈਸਾ uch de ਪੀਰਾਂ ਦਾ ਹੁੰਦਾ ਸੀ। ਰਾਤ ਦੇ ਹਨੇਰੇ ਗੁਰੂ ਜੀ ਨਬੀ ਖਾਂ ਤੇ ਗਨੀ ਖਾਂ ਦੇ ਘਰ ਚਲੇ ਗਏ। ਗੁਲਾਬੇ ਦੀ ਜਾਨ ਸੁਖਾਲੀ ਹੋਈ, ਪਰ ਉਸ ਨੂੰ ਕੋਈ ਸਰਾਪ ਨਹੀਂ ਦਿੱਤਾ। ਉਸਨੇ ਜਿੰਨੀ ਸੇਵਾ ਕੀਤੀ ਉਤਨੀ ਮਹਾਰਾਜ ਜੀ ਨੇ ਪ੍ਰਵਾਨ ਕਰ ਲਈ। ਨਬੀ ਖਾਂ ਤੇ ਗਨੀ ਖਾਂ ਦਾ ਮਕਾਨ ਭਾਈ ਗੁਲਾਬੇ ਦੇ ਘਰ ਤੋਂ ਚੜ੍ਹਦੇ ਦੱਖਣ ਵੱਲ ਕੋਈ ਦੋ ਮਰਲੇ ਛੱਡ ਕੇ ਸੀ। ਗੁਰੂ ਜੀ ਬੇਫਿਕਰੀ ਨਾਲ ਘਰ ਪਹੁੰਚ ਗਏ। ਕਿਸੇ ਨੂੰ ਬਹੁਤਾ ਸ਼ੱਕ ਨਹੀਂ ਪਿਆ ਤੇ ਉਹਨਾਂ ਨੇ ਸਤਿਗੁਰੂ ਜੀ ਨੂੰ ਇੱਕ ਪਲੰਘ ਉੱਤੇ ਸਤਿਕਾਰ ਨਾਲ ਬਿਠਾਇਆ। ਮਹਾਰਾਜ, ਸਾਡੇ ਧੰਨ ਭਾਗ, ਖੁਦਾ ਦੀ ਬੜੀ ਮਿਹਰ ਹੈ, ਆਪ ਨੇ ਇਸ ਬਹਾਨੇ ਹੀ ਅਸਾਂ ਗਰੀਬਾਂ ਦੇ ਘਰ ਚਰਨ ਪਾਏ। ਸਾਰੇ ਪਰਿਵਾਰ ਦੇ ਹਰ ਇੱਕ ਬਸ਼ਰ ਨੇ ਐਸਾ ਹੀ ਬਚਨ ਕੀਤਾ ਤੇ ਗੁਰੂ ਮਹਾਰਾਜ ਜੀ ਦੇ ਚਰਨੀ ਹੱਥ ਲਾਇਆ। ਰਾਤ ਕੱਟੀ, ਸਵੇਰ ਹੋਈ ਤਾਂ ਸਤਿਗੁਰੂ ਜੀ ਨੂੰ ਮਾਛੀਵਾੜੇ ਦੀ ਹੱਦ ਤੋਂ ਪਾਰ ਕਰਨ ਦੀ ਯੋਜਨਾ ਉੱਤੇ ਅਮਲ ਹੋਣ ਲੱਗਾ, ਜਿਹੜੀ ਯੋਜਨਾ ਰਾਤ ਸਮੇਂ ਵਿਚਾਰੀ ਗਈ ਸੀ। ਪਲੰਘ ਉੱਤੇ ਸਤਿਗੁਰੂ ਜੀ ਨੂੰ ਬਿਠਾ ਲਿਆ। ਗਨੀ ਖਾਂ, ਨਬੀ ਖਾਂ ਨੇ ਅਗਲੇ ਪਾਵੇ ਚੁੱਕੇ ਤੇ ਭਾਈ ਦਇਆ ਸਿੰਘ ਤੇ ਮਾਨ ਸਿੰਘ ਨੇ ਪਿਛਲੇ ਦੋ ਪਾਵਿਆਂ ਤੋਂ ਪਲੰਘ ਨੂੰ ਚੁੱਕ ਕੇ ਪਿੰਡੋਂ ਬਾਹਰ ਹੋਣ ਲੱਗੇ। ਉਸ ਦਿਨ ਫੌਜ ਹੋਰ ਆ ਗਈ ਸੀ। ਸਾਰਾ ਸ਼ਹਿਰ ਘੇਰੇ ਵਿੱਚ ਲਿਆ ਸੀ ਤੇ ਆਏ ਗਏ ਦੀ ਪੁੱਛ ਪੜਤਾਲ ਬਹੁਤ ਹੁੰਦੀ ਸੀ। ਕੋਈ ਜੀ ਕਿਸੇ ਭੇਸ ਵਿੱਚ ਵੀ ਬਿਨਾਂ ਪੁੱਛੇ ਦੇ ਨਹੀਂ ਸੀ ਆ ਜਾ ਸਕਦਾ। ਸਤਿਗੁਰ ਜੀ ਨੂੰ uch de peer ਬਣਾ ਕੇ ਨਬੀ ਖਾਂ ਤੇ ਗਨੀ ਖਾਂ ਜਦੋਂ ਲਈ ਜਾ ਰਹੇ ਸਨ, ਤਦੋਂ ਉਹਨਾਂ ਨੂੰ ਗੁਰੂ ਮਹਾਰਾਜ ਦੀ ਬ੍ਰਹਮ ਸ਼ਕਤੀ ਉੱਤੇ ਵੀ ਭਰੋਸਾ ਸੀ, ਕੋਈ ਨਹੀਂ ਰੋਕੇਗਾ। ਘਰ ਦੇ ਵਾੜਿਆਂ ਦੀ ਹੱਦ ਤੋਂ ਬਾਹਰ ਆਏ ਤਾਂ ਉਹ ਪਿੰਡੋਂ ਬਾਹਰ ਹੋਏ ਤਾਂ ਮੁਗਲ ਫੌਜਦਾਰ ਨੇ ਰੋਕਿਆ। ਕੌਣ ਹੋ? ਮੈਂ ਤੇ ਮੇਰਾ ਭਰਾ ਨਬੀ ਖਾਂ, ਗਨੀ ਖਾਂ, ਘੋੜਿਆਂ ਦੇ ਸੁਦਾਗਰ, ਜਿਹੜੇ ਸਰਕਾਰ ਨੂੰ ਮਾਲ ਦਿੰਦੇ ਹਾਂ। ਗਨੀ ਖਾਂ ਨੇ ਅੱਗੋਂ ਉੱਤਰ ਦਿੱਤਾ। ਪਲੰਘ ਉੱਪਰ ਕੌਣ ਹਨ? uch de peer ਜੀ, ਵਲੀ ਖੁਦਾ ਪ੍ਰਸਤ, ਰੋਜ਼ਾ ਰੱਖਿਆ ਏ, ਕਿਸੇ ਨਾਲ ਗੱਲਬਾਤ ਨਹੀਂ ਕਰਦੇ। ਨਾਲ ਕੌਣ ਹਨ? ਇਹਨਾਂ ਦੇ ਚੇਲੇ। ਪੀਰ ਜੀ ਕੁਝ ਖਾ ਕੇ ਜਾਣ, ਰੋਜ਼ਾ ਹੈ। ਉਹਨਾਂ ਦੇ ਚੇਲੇ ਖਾ ਲੈਣ। ਸਤਿਗੁਰ ਜੀ ਨੇ ਇਸ਼ਾਰਾ ਕੀਤਾ ਤਾਂ ਉਹ ਪ੍ਰਸਾਦ ਭਰਮ ਕਾ ਨਾਮ ਕਿਰਪਾਨ ਭੇਂਟ ਕਰਕੇ ਛਕ ਜਾਣ। ਉਹ ਤਿਆਰ ਹੋ ਗਏ, ਪਰ ਉਸੇ ਵੇਲੇ ਦੂਸਰੇ ਫੌਜਦਾਰ ਨੇ ਪਹਿਲੇ ਨੂੰ ਆਖਿਆ, ਜਾਣ ਦਿਓ, ਵਲੀ ਪੈਗੰਬਰਾਂ ਨੂੰ ਤੰਗ ਕੀਤਿਆਂ ਉਲਟਾ ਅਸਰ ਹੁੰਦਾ ਹੈ। ਖੁਦਾ ਦੇ ਬੰਦੇ ਹਨ, ਦਿਸਦਾ ਨਹੀਂ? ਹਿੰਦੂ ਪੀਰ ਵਾਲੇ ਕੋਈ ਵੀ ਨਿਸ਼ਾਨੀ ਨਹੀਂ, ਜਾਣ ਦਿਓ। ਇਹਨਾਂ ਦੇ ਚੇਲਿਆਂ ਉੱਤੇ ਸ਼ੱਕ ਕਰਨਾ ਵੀ ਠੀਕ ਨਹੀਂ। ਗੱਲ ਤਾਂ ਤੁਸਾਂ ਦੀ ਠੀਕ ਹੈ, ਪਰ ਖੁਦਾ ਨਾ ਕਰੇ ਜੇ ਕੋਈ ਐਸੀ ਗੱਲ ਵੀ ਹੋ ਜਾਏ ਤਾਂ ਆਪਾਂ ਨੂੰ ਤਾਂ ਸੂਬੇ ਨੇ ਕਤਲ ਕਰਾ ਦੇਣਾ। ਖੁਦਾ ਤੇ ਭਰੋਸਾ ਰੱਖ, ਨੇਕੀ ਦਾ ਫਲ ਨੇਕੀ ਮਿਲਦਾ ਹੈ। ਕਿਸੇ ਵਲੀ ਦੀ ਨਿਗਾਹ ਸਵੱਲੀ ਹੋ ਜਾਏ ਤਾਂ ਸਾਰੇ ਧੋਣੇ ਧੁੱਪ ਜਾਂਦੇ ਹਨ। ਉਸ ਵੇਲੇ ਸੁੱਕੇ ਅੰਬਰ ਵਿੱਚ ਬਿਜਲੀ ਚਮਕੀ, ਐਨਾ ਜ਼ੋਰ ਦਾ ਖੜਕਾ ਹੋਇਆ ਕਿ ਸਾਰੇ ਆਕਾਸ਼ ਵੱਲ ਦੇਖਣ ਲੱਗ ਪਏ। ਇੱਕ ਦੋ ਕਰਕੇ ਤਿੰਨ ਵਾਰ ਬਿਜਲੀ ਕੜਕੀ, ਕੁਝ ਧਰਤੀ ਹਿੱਲੀ ਜਿਵੇਂ ਭੁਚਾਲ ਆ ਗਿਆ ਹੋਵੇ। ਉਹ ਸਾਰੇ ਖੁਦਾ ਦਾ ਨਾਮ ਲੈਣ ਲੱਗ ਪਏ। ਜਦੋਂ ਧਰਤੀ ਦਾ ਝਟਕਾ ਮੁੱਕਿਆ ਤਾਂ ਉਹ ਫੌਜਦਾਰ ਜਿਹੜਾ ਪਹਿਲਾਂ ਸੀ ਉਸਨੇ ਹੱਥ ਜੋੜ ਕੇ ਬੇਨਤੀ ਕੀਤੀ, ਆਪ ਜਾਈਏ, ਬਾਦਸ਼ਾਹੀ ਹੁਕਮ ਹੋਣ ਕਰਕੇ ਆਪ ਨੂੰ ਰੋਕਿਆ ਗਿਆ, ਅਸੀਂ ਨਿਰਦੋਸ਼ ਹਾਂ, ਖੁਦਾਈ ਮਿਹਰ ਰਹੇ ਅਸਾਂ ਤੇ। ਐ ਸੁਣ ਕੇ ਅਕਾਲ ਪੁਰਖ ਦੇ ਨਾਮ ਦਾ ਸਿਮਰਨ ਕਰਦੇ ਹੋਏ ਸਤਿਗੁਰੂ ਜੀ ਨੇ ਹੱਥ ਉੱਪਰ ਤੇ ਮੁੜ ਉਸ ਦੇ ਸਿਰ ਵੱਲ ਕਰਕੇ ਨਬੀ ਖਾਂ ਨੂੰ ਇਸ਼ਾਰਾ ਕੀਤਾ ਚੱਲਣ ਦਾ। ਉਹ ਚੱਲ ਪਏ। ਸਾਰੀ ਫੌਜ ਪਾਸੇ ਹੋ ਗਈ। ਸਤਿਗੁਰੂ ਜੀ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ। ਨਬੀ ਖਾਂ ਤੇ ਗਨੀ ਖਾਂ ਅੱਗੇ ਅੱਗੇ ਚੱਲਣ ਲੱਗੇ। ਬਹੁਤ ਕਾਹਲੀ ਕਿ ਕਿਤੇ ਐਸਾ ਨਾ ਹੋਵੇ ਕਿ ਕੋਈ ਹੋਰ ਦੁਸ਼ਮਣ ਸ਼ੱਕ ਕਰਕੇ ਰੋਕ ਲਵੇ ਜਾਂ ਮੁੜ ਪਿੱਛਾ ਕਰਨ ਨਾ ਆ ਜਾਣ। ਐਸਾ ਕਰਨਾ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਸੀ। ਉਹ ਦਬਾ ਦਬ ਠਰੀ ਧਰਤੀ ਉੱਤੇ ਚੱਲਦੇ ਗਏ। ਸਾਰੇ ਹੀ ਪ੍ਰਮਾਤਮਾ ਦਾ ਨਾਮ ਲਈ ਜਾਂਦੇ ਸਨ। ਉਹਨਾਂ ਦੇ ਸ਼ਰਧਾਲੂ ਸਨ, ਗੁਰੂ ਚਰਨਾਂ ਨਾਲ ਜੁੜੇ ਸਨ, ਦੁਨੀਆ ਭੁੱਲ ਗਏ ਸਨ। ਤੁਰੇ ਗਏ ਤੇ ਖਤਰੇ ਦੀ ਹੱਦ ਲੰਘ ਕੇ ਗੁਰੂ ਸਾਹਿਬ ਜੀ ਨੇ ਬਚਨ ਕੀਤਾ, ਗੁਰਮੁਖੋ ਮੰਜਾ ਹੇਠਾਂ ਰੱਖ ਦਿਓ, ਤੁਸਾਂ ਦੀ ਸੇਵਾ ਪ੍ਰਵਾਨ ਹੋਈ, ਅਸੀਂ ਪ੍ਰਸੰਨ ਹਾਂ, ਅਕਾਲ ਪੁਰਖ ਤੁਸਾਂ ਦੀ ਸੇਵਾ ਪ੍ਰਵਾਨ ਕਰਨਗੇ। ਸਤਿਗੁਰ ਮਹਾਰਾਜ ਦੇ ਬਚਨ ਸੁਣ ਕੇ ਨਬੀ ਖਾਂ, ਗਨੀ ਖਾਂ ਤੇ ਸਿੰਘਾਂ ਨੇ ਪਲੰਘ ਹੇਠਾਂ ਰੱਖ ਦਿੱਤਾ। ਸਤਿਗੁਰ ਜੀ ਪਲੰਘ ਤੋਂ ਹੇਠਾਂ ਉਤਰ ਕੇ ਖਲੋ ਗਏ। ਨਬੀ ਖਾਂ ਤੇ ਗਨੀ ਖਾਂ ਨੂੰ ਬਚਨ ਕੀਤਾ, ਅਸੀਂ ਤੁਸਾਂ ਦੀ ਸੇਵਾ ਤੋਂ ਪ੍ਰਸੰਨ ਹਾਂ, ਜਿਹੜਾ ਮਿਲਵਰਤਨ ਤੁਸਾਂ ਦਿੱਤਾ ਹੈ ਉਹ ਅਮਰ ਰਹੇਗਾ, ਬਰਕਤਾਂ ਆਉਣਗੀਆਂ। ਇਹ ਪਲੰਘ ਰੱਖ ਛੱਡਣਾ, ਸਮਾਂ ਪਲਟੇਗਾ, ਅਸਾਂ ਦੇ ਸਿੱਖ ਤੁਸਾਂ ਦਾ ਸਤਿਕਾਰ ਕਰਨਗੇ ਤੇ ਸਵਾ ਰੁਪਈਆ ਪਲੰਘ ਦੀ ਦਰਸ਼ਨ ਭੇਟ ਦਿਆ ਕਰਨਗੇ। ਮਾਛੀਵਾੜਾ ਨਗਰ ਚਾਰੇ ਚੱਕ ਮਸ਼ਹੂਰ ਹੋਵੇਗਾ। ਸਤਿਗੁਰ ਜੀ ਦੇ ਦਿੱਤੇ ਵਰ ਸੁਣ ਕੇ ਨਬੀ ਖਾਂ ਤੇ ਗਨੀ ਖਾਂ ਦੇ ਮਨ ਐਸੇ ਪ੍ਰਸੰਨ ਹੋਏ ਕਿ ਮਨਾਂ ਦੀ ਪ੍ਰਸੰਨਤਾ ਉਹਨਾਂ ਦੀਆਂ ਅੱਖਾਂ ਵਿੱਚ ਹੰਝੂ ਬਣ ਕੇ ਆ ਗਈ। ਉਹ ਖੁਸ਼ ਹੋ ਗਏ। ਉਹਨਾਂ ਨੇ ਸਤਿਗੁਰ ਜੀ ਦੇ ਚਰਨ ਫੜ ਲਏ ਤੇ ਦੋਹਾਂ ਭਰਾਵਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਸੇਵਾ ਕਰਨ ਦਾ ਅਸਾਂ ਦਾ ਚਾਅ ਅਜੇ ਪੂਰਾ ਨਹੀਂ ਹੋਇਆ, ਸਮਾਂ ਹੀ ਐਸਾ ਆ ਗਿਆ। ਸੇਵਾ ਕਰਨ ਦੀ ਰੀਝ ਸੀ, ਮਨ ਦੀਆਂ ਮਨ ਵਿੱਚ ਰਹੀਆਂ। ਜਿਹੜੀ ਸੇਵਾ ਤੁਸਾਂ ਕੀਤੀ ਏ, ਇਹ ਸਭ ਸੇਵਾਵਾਂ ਤੋਂ ਸ਼੍ਰੋਮਣੀ ਏ। ਬਿਪਤ ਕਾਲ ਵਿੱਚ ਸਾਰੇ ਸੰਗ ਛੱਡ ਜਾਂਦੇ ਹਨ। ਜਿਹੜਾ ਬਿਪਤਾ ਸਮੇਂ ਮਦਦ ਕਰਦਾ ਹੈ ਉਹ ਹੀ ਸੱਚਾ ਮਿੱਤਰ ਹੁੰਦਾ ਹੈ। ਮਿੱਤਰਤਾ, ਸ਼ਰਧਾ, ਪਿਆਰ ਆਦਿਕ ਦੀ ਪਰਖ ਸਦਾ ਬਿਪਤ ਕਾਲ ਵਿੱਚ ਹੁੰਦੀ ਏ। ਸੁਕਾਲ ਸਮੇਂ ਤਾਂ ਸਾਰੇ ਮਿੱਤਰ ਤੇ ਸ਼ਰਧਾਲੂ ਹੁੰਦੇ ਹਨ। ਅਸੀਂ ਤੁਸਾਂ ਉੱਤੇ ਬਹੁਤ ਨਿਹਾਲ ਹਾਂ। ਸਤਿਗੁਰ ਜੀ ਮਿਹਰ ਦਾ ਮੀਂਹ ਵਰਸਾਈ ਗਏ, ਦੋਹਾਂ ਨੂੰ ਨਿਹਾਲ ਕਰੀ ਗਏ। ਉਹ ਖਲੋ ਗਏ। ਸਤਿਗੁਰ ਜੀ ਅੱਗੇ ਚੱਲ ਪਏ, ਪੈਦਲ ਹੀ। ਹੁਣ ਇਹ ਵਾਧਾ ਸੀ ਕਿ ਪੈਰੀਂ ਜੋੜਾ ਸੀ। ਘੋੜਾ ਤਾਂ ਦੇ ਨਾ ਸਕੇ ਕਿਉਂਕਿ ਘੋੜੇ ਨਾਲ ਵੈਰੀਆਂ ਨੂੰ ਸ਼ੱਕ ਪੈ ਜਾਣਾ ਸੀ। ਉਹ ਨਹੀਂ ਸਨ ਚਾਹੁੰਦੇ ਕਿ ਕਿਸੇ ਤਰ੍ਹਾਂ ਦਾ ਸ਼ੱਕ ਪਵੇ। ਪੱਤਾ ਪੱਤਾ ਵੈਰੀ ਸੀ। ਮੁਗਲ ਲਸ਼ਕਰ ਦੇ ਬੰਦੇ ਹਲਕੇ ਤੇ ਸ਼ਿਕਾਰੀ ਕੁੱਤਿਆਂ ਵਾਂਗ ਨੱਠੇ ਫਿਰਦੇ ਸਨ। ਦੋਵੇਂ ਭਰਾ ਖਲੋਤੇ ਦੇਖਦੇ ਰਹੇ, ਜਿਵੇਂ ਈਦ ਦੇ ਚੰਦ ਨੂੰ ਮੁਸਲਮਾਨ ਦੇਖਦੇ ਹਨ। ਜਦੋਂ ਸਤਿਗੁਰ ਜੀ ਨਿਗਾਹ ਤੋਂ ਓਹਲੇ ਹੋ ਗਏ ਤਾਂ ਨਬੀ ਖਾਂ ਨੇ ਕਿਹਾ, ਚਲੋ ਭਰਾ ਜੀ ਵਾਪਸ ਚੱਲੀਏ। ਮਨ ਤਾਂ ਉੱਡਿਆ, ਸਤਿਗੁਰ ਜੀ ਦੇ ਨਾਲ ਹੀ ਚਲਿਆ ਗਿਆ। ਇੱਥੇ ਤਾਂ ਸਰੀਰ ਦਾ ਪਿੰਜਰ ਖਲੋਤਾ ਏ।
ਗ਼ਨੀ ਖ਼ਾਂ ਨੇ ਉੱਤਰ ਦਿੱਤਾ। ਦੋਹਾਂ ਭਰਾਵਾਂ ਨੇ ਪਲੰਘ ਨੂੰ ਚੁੱਕਿਆ ਤੇ ਪਿੱਛੇ ਨੂੰ ਮੁੜ ਪਏ। ਮਨ ਬੜਾ ਵੈਰਾਗੀ ਹੋ ਗਿਆ ਸੀ। ਦੋਵਾਂ ਭਰਾਵਾਂ ਨੂੰ ਐਉਂ ਪ੍ਰਤੀਤ ਹੋ ਰਿਹਾ ਸੀ ਜਿਵੇਂ ਉਹ ਬਹੁਤ ਕੁਝ ਹੀ ਨਹੀਂ, ਸਭ ਕੁਝ ਆਪਣਾ ਲੁਟਾ ਕੇ ਪਿੱਛੇ ਮੁੜ ਰਹੇ ਹਨ। ਦੋਵਾਂ ਦਾ ਧਿਆਨ ਸੀ, ਹੁਣ ਸਤਿਗੁਰੂ ਜੀ ਤੁਰੇ ਜਾਂਦੇ ਹੋਣਗੇ, ਲੰਘ ਗਏ ਇੰਨੀਆਂ ਪੈਲੀਆਂ, ਉਹ ਜੰਗਲ ਲੰਘ ਗਏ ਹੋਣਗੇ। ਕੋਈ ਚਿੰਤਾ ਨਹੀਂ, ਇਕੱਲੇ ਨਹੀਂ, ਨਾਲ ਸਿੰਘ ਹਨ। ਉਹ ਘਰੇ ਪੁੱਜੇ। ਗੁਰੂ ਜੀ? ਉਹਨਾਂ ਦੀਆਂ ਬੇਗਮਾਂ ਨੇ ਇੱਕ ਜ਼ੁਬਾਨ ਪੁੱਛਿਆ। ਚਲੇ ਗਏ। ਨਬੀ ਖ਼ਾਂ ਨੇ ਉੱਤਰ ਦਿੱਤਾ। ਫੌਜ ਨੇ ਰੋਕਿਆ ਸੀ? ਫਿਰ ਕੀ ਹੋਇਆ? ਖੁਦਾ ਨੇ ਮਦਦ ਕੀਤੀ? ਫਿਰ ਵੀ ਬਸ uch de peer ਆਖਿਆ। ਕੀ ਕੁਝ? ਉਸ ਵੇਲੇ ਖੁਦਾਈ ਘਟਨਾ ਵਾਪਰੀ? ਉਹ ਕੀ? ਬਿਜਲੀ ਕੜਕੀ, ਧਰਤੀ ਹਿੱਲੀ, ਭੁਚਾਲ ਆ ਗਿਆ। ਫੌਜਦਾਰ ਘਬਰਾ ਗਏ। ਉਹਨਾਂ ਨੇ ਅੱਗੇ ਜਾਣ ਦੀ ਖੁੱਲ੍ਹ ਦੇ ਦਿੱਤੀ। ਹਾਂ, ਬਿਜਲੀ ਕੜਕੀ ਸੀ, ਧਰਤੀ ਹਿੱਲੀ ਸੀ, ਪਰ ਨੁਕਸਾਨ ਨਹੀਂ ਸੀ ਹੋਇਆ। ਮੁਗਲਾਂ ਨੂੰ ਡਰਾਇਆ ਸੀ। ਗੁਰੂ ਜੀ ਕਿੱਧਰ ਜਾਣਗੇ? ਦੱਸਿਆ ਨਹੀਂ। ਐਨਾ ਜ਼ਰੂਰ ਬਚਨ ਕਰ ਗਏ ਕਿ ਜਦੋਂ ਟਿਕਾਣੇ ਬੈਠ ਗਏ, ਅਮਨ ਹੋਇਆ ਤਾਂ ਪਤਾ ਭੇਜਣਗੇ, ਫਿਰ ਦਰਸ਼ਨ ਕਰਾਂਗੇ। ਬਚਨ ਕਰ ਗਏ। ਕੀ ਬਚਨ ਕਰ ਗਏ ਹਨ? ਕਿ ਨੌ ਨਿਦਾਂ ਤੇ ਬਾਰਾਂ ਸਿੱਧਾਂ ਰਹਿਣਗੀਆਂ, ਪਲੰਘ ਨੂੰ ਯਾਦਗਾਰ ਰੱਖਣਾ, ਅਸਾਂ ਦਾ ਖਾਨਦਾਨ ਪ੍ਰਤਾਪੀ ਹੋਵੇਗਾ, ਸੁੱਖ ਰਹੇਗੀ, ਕਿਸੇ ਗੱਲ ਦਾ ਘਾਟਾ ਨਹੀਂ ਆਵੇਗਾ। ਬਚਨ ਹੋਰ ਵੀ ਕਰ ਗਏ ਹਨ। ਉਹ ਕੀ? ਇਹ ਨਗਰ ਮਸ਼ਹੂਰ ਰਹੇਗਾ, ਸਮਾਂ ਆਏਗਾ ਜਦੋਂ ਗੁਰੂ ਜੀ ਦੇ ਸਿੱਖ ਰਾਜ ਕਰਨਗੇ। ਜ਼ਰੂਰ ਸਾਰੀਆਂ ਗੱਲਾਂ ਸੱਚ ਹੋਣਗੀਆਂ। ਆਪ ਪੂਰੇ ਨਬੀ ਹਨ। ਨਬੀ ਖ਼ਾਂ ਦੀ ਬੇਗਮ ਨੇ ਉੱਤਰ ਦਿੱਤਾ। ਉਹਨਾਂ ਨੇ ਇੱਕ ਕਮਰੇ ਵਿੱਚ ਪਲੰਘ ਰੱਖ ਦਿੱਤਾ। ਉਸ ਦਾ ਸਤਿਕਾਰ ਕਰਨ ਲੱਗੇ। ਜਦੋਂ ਵੀ ਸਵੇਰੇ ਉੱਠ ਕੇ ਨਮਸਕਾਰ ਕਰਦੇ, ਤਦੋਂ ਉਹਨਾਂ ਨੂੰ ਸਤਿਗੁਰੂ ਜੀ ਮਹਾਰਾਜ ਦੇ ਦਰਸ਼ਨ ਹੁੰਦੇ। ਉਹਨਾਂ ਦੇ ਘਰ ਬਰਕਤਾਂ ਹੱਸਦੀਆਂ ਰਹੀਆਂ। ਸਾਧ ਸੰਗਤ ਜੀ, ਭੁੱਲ ਚੁੱਕ ਬਖਸ਼ ਦੇਣੀ। waheguru ji ਕਾ ਖਾਲਸਾ, waheguru ji ਕੀ ਫਤਿਹ।